ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ AJ TV ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਪੀਲੀ ਸਰੋਂ ਦਾ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਪੀਲੀ ਸਰੋਂ ਦਾ ਇਹ ਉਪਾਅ ਕਰ ਲੈਂਦੇ ਹੋ ਤਾਂ ਸਮਝ ਲਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੁਸ਼ਮਣ ਪੂਰੀ ਤਰ੍ਹਾਂ ਦੂਰ ਹੋ ਜਾਣਗੇ, ਤੁਹਾਡੇ ਘਰ ਦੇ ਵਿੱਚ ਦੁਸ਼ਮਣਾਂ ਦਾ ਕੀਤਾ ਕਰਾਇਆ ਦੂਰ ਹੋ ਜਾਵੇਗਾ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਹੋਰ ਵੀ ਪ੍ਰੋਬਲਮ ਚੱਲ ਰਹੀਆਂ ਨੇਗੀਆਂ, ਉਹ ਵੀ ਦੂਰ ਹੋ ਜਾਣਗੀਆਂ। ਪੀਲੀ ਸਰੋਂ ਦਾ ਚਮਤਕਾਰੀ ਉਪਾਅ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫ ਦੂਰ ਕਰੇਗਾ। ਤੇ ਇਹ ਉਪਾਅ ਅਸੀਂ ਕਿਵੇਂ ਕਰਨਾ, ਕਦੋਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਅਨੁਸਾਰ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਪੀਲੀ ਸਰੋਂ ਇੱਥੇ ਆਪਣੇ ਘਰ ਦੇ ਵਿੱਚ ਰੱਖ ਕੇ ਜਲਾ ਦਿਓ ਤੇ ਛੋਟਾ ਜਿਹਾ ਉਪਾਅ ਕਰ ਦਿਓ, ਦੁਸ਼ਮਣ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਜੇਕਰ ਪੀਲੀ ਸਰੋਂ ਦੇ ਦਾਣੇ ਤੁਸੀਂ ਇੱਥੇ ਜਲਾ ਦਿਓਗੇ, ਇਸ ਨਾਲ ਦੁਸ਼ਮਣ ਦੀ ਸਾਰੀ ਹੈਂਕੜ ਨਿਕਲ ਜਾਵੇਗੀ ਤੇ ਕਦੇ ਵੀ ਜੀਵਨ ਦੇ ਵਿੱਚ ਦੁਸ਼ਮਣ ਤੁਹਾਨੂੰ ਪਲਟ ਕੇ ਵੀ ਨਹੀਂ ਦੇਖਣਗੇ। ਤਾਂ ਪੀਲੀ ਸਰੋਂ ਦੇ ਦਾਣੇ ਨਾਲ ਅਜਿਹਾ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਆ, ਜਿਸ ਨੂੰ ਕੇਵਲ ਜਲਾ ਦੇਣ ਦੇ ਨਾਲ ਤੁਸੀਂ ਸਮਝ ਲਓ ਕਿ ਜੋ ਦੁਸ਼ਮਣ ਹਨ ਤੇ ਦੁਸ਼ਮਣ ਦਾ ਕੀਤਾ ਕਰਾਇਆ, ਉਹ ਦੋਵੇਂ ਹੀ ਤੁਹਾਡੇ ਜੀਵਨ ਤੋਂ ਦੂਰ ਹੋ ਜਾਣਗੇ ਤੇ ਲੱਖ ਕੋਸ਼ਿਸ਼ ਕਰਨ ਤੋਂ ਬਾਅਦ ਵੀ ਦੁਸ਼ਮਣ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਉਣਗੇ। ਪੀਲੀ ਸਰੋਂ ਦੇ ਉਪਾਅ ਕਰਕੇ ਵਿਅਕਤੀ ਆਪਣੇ ਜੀਵਨ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ, ਮੁਸ਼ਕਲਾਂ ਨੂੰ ਦੂਰ ਕਰ ਦਿੰਦਾ ਹੈ। ਪੀਲੀ ਸਰੋਂ ਇੰਨੀ ਜ਼ਿਆਦਾ ਚਮਤਕਾਰੀ ਹੈ ਕਿ ਇਹ ਤੁਹਾਡੇ ਘਰ ਦੀ ਸਾਰੀ ਨੈਗੇਟਿਵਿਟੀ, ਜਿੰਨੀ ਵੀ ਨਕਾਰਾਤਮਕ ਊਰਜਾ ਹੁੰਦੀ ਹੈ, ਜਿੰਨੀਆਂ ਵੀ ਬੁਰੀਆਂ ਸ਼ਕਤੀਆਂ ਹੁੰਦੀਆਂ ਨੇ, ਭੂਤ ਪ੍ਰੇਤ, ਰੁਕਾਵਟਾਂ ਸਾਰਿਆਂ ਨੂੰ ਦੂਰ ਕਰ ਦਿੰਦੀ ਹੈ। ਇਸ ਤੋਂ ਇਲਾਵਾ ਜੇਕਰ ਦੂਸਰੀ ਚੀਜ਼ ਦੀ ਗੱਲ ਕਰੀਏ ਤਾਂ ਪੀਲੀ ਸਰੋਂ ਦੇ ਉਪਾਅ ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰਦੇ ਨੇ। ਤਾਂ ਜਿਨ੍ਹਾਂ ਦੇ ਜੀਵਨ ਦੇ ਵਿੱਚ ਧਨ ਦੀ ਕਮੀ ਹੈ, ਜਿਨ੍ਹਾਂ ਦੇ ਕੋਲ ਪੈਸੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਤਾਂ ਜਾਂ ਫਿਰ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ, ਜੋ ਲੋਕ ਕਰਜ਼ੇ ਤੋਂ ਪਰੇਸ਼ਾਨ ਨੇ, ਜਿਨ੍ਹਾਂ ਦੇ ਸਿਰ ਤੇ ਕਰਜ਼ਾ ਹਮੇਸ਼ਾ ਚੜ੍ਹਿਆ ਰਹਿੰਦਾ ਹੈ, ਜੋ ਲੋਕ ਦੂਸਰਿਆਂ ਦੇ ਕੀਤੇ ਕਿਰਾਏ ਤੋਂ ਬਹੁਤ ਪਰੇਸ਼ਾਨ ਨੇ, ਕਿਉਂਕਿ ਦੁਸ਼ਮਣ ਬਹੁਤ ਵਾਰ ਅਜਿਹੀਆਂ ਕਿਰਿਆਵਾਂ ਵਿਅਕਤੀ ਦੇ ਘਰ ਤੇ ਕਰਾ ਦਿੰਦੇ ਨੇ, ਉਹਨਾਂ ਦੇ ਵਪਾਰ ਤੇ ਕਰ ਦਿੰਦੇ ਨੇ, ਨਾ ਤਾਂ ਉਹਨਾਂ ਦਾ ਘਰ ਦਾ ਹੀ ਕੁਝ ਬਚਦਾ ਏ ਤੇ ਨਾ ਹੀ ਵਪਾਰ ਬਚਦਾ ਹੈ। ਘਰ ਦੇ ਵਿੱਚ ਵੱਡੀਆਂ ਵੱਡੀਆਂ ਬਿਮਾਰੀਆਂ ਆ ਜਾਂਦੀਆਂ ਨੇ, ਲੋਕਾਂ ਦੀਆਂ ਦਵਾਈਆਂ ਚੱਲਦੀਆਂ ਰਹਿੰਦੀਆਂ ਨੇ ਤੇ ਵਪਾਰ ਜੋ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਹੁੰਦਾ, ਉਸ ਦੇ ਵਿੱਚ ਵੀ ਮੰਦੀ ਆ ਜਾਂਦੀ ਹੈ। ਤਾਂ ਅੱਜ ਦੀ ਵੀਡੀਓ ਵਿੱਚ ਇਹ ਉਪਾਅ ਅਸੀਂ ਲੈ ਕੇ ਆਏ ਹਾਂ। ਇਹ ਵਪਾਰੀ ਬਿਜ਼ਨਸਮੈਨ ਜੋ ਕਿ ਜਿਸ ਦਾ ਛੋਟਾ-ਮੋਟਾ ਬਿਜ਼ਨਸ ਹੈ ਜਾਂ ਫਿਰ ਵੱਡਾ ਹੈ, ਉਹ ਲੋਕ ਆਪਣੇ ਵਪਾਰ ਸਥਾਨ ਤੇ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਅਜਿਹਾ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਆ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਮਾਤਾ ਲਕਸ਼ਮੀ ਦੀ ਕਿਰਪਾ ਵੀ ਵਰਸੇਗੀ ਤੇ ਦੁਸ਼ਮਣ ਜੋ ਹਨ ਜੋ ਤੁਹਾਡੀ ਜੀਵਨ ਦੇ ਵਿੱਚੋਂ ਦੂਰ ਹੋ ਜਾਣਗੇ। ਅੱਜ ਦੀ ਵੀਡੀਓ ਦਾ ਜੋ ਪੀਲੀ ਸਰੋਂ ਦਾ ਉਪਾਅ ਇਹ ਤੁਹਾਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕਰਨਾ ਹੈ ਤੇ ਦੂਸਰੀ ਚੀਜ਼ 3 ਦਿਨ ਲਗਾਤਾਰ ਤੁਹਾਨੂੰ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਇਸਤਰੀਆਂ ਵੀ ਕਰ ਸਕਦੀਆਂ ਨੇ ਤੇ ਪੁਰਸ਼ ਵੀ ਕਰ ਸਕਦੇ ਨੇ। ਇਹ ਉਪਾਅ ਨੂੰ ਕਰਨ ਲਈ ਤੁਹਾਨੂੰ ਦਿਨ ਨਹੀਂ ਦੇਖਣਾ, ਕਿਉਂਕਿ ਇਹ ਉਪਾਅ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ ਤੇ ਕੋਈ ਵੀ ਦਿਨ, ਪਰ ਜਿਸ ਦਿਨ ਤੋਂ ਵੀ ਤੁਸੀਂ ਕਰੋਗੇ ਲਗਾਤਾਰ 3 ਦਿਨ ਤੱਕ ਕਰਨਾ ਹੈ। ਜਿਵੇਂ ਮੰਨ ਲਓ ਕਿ ਤੁਸੀਂ ਮੰਗਲਵਾਰ ਦੇ ਦਿਨ ਤੋਂ ਸ਼ੁਰੂ ਕੀਤਾ ਤਾਂ ਮੰਗਲਵਾਰ, ਬੁੱਧਵਾਰ ਤੇ ਵੀਰਵਾਰ। ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਤੋਂ ਸ਼ੁਰੂ ਕੀਤਾ ਹੈ ਤਾਂ ਸ਼ਨੀਵਾਰ, ਐਤਵਾਰ ਤੇ ਸੋਮਵਾਰ। ਇਸ ਤਰੀਕੇ ਦੇ ਨਾਲ ਤੁਹਾਨੂੰ ਉਪਾਅ ਨੂੰ ਕਰਨਾ ਹੈ। ਜੇਕਰ ਬੁੱਧਵਾਰ ਦੇ ਦਿਨ ਉਪਾਅ ਕੀਤਾ ਹੈ ਤਾਂ ਬੁੱਧਵਾਰ ਤੇ ਵੀਰਵਾਰ ਤੇ ਸ਼ੁੱਕਰਵਾਰ ਕਰੋ। ਤਾਂ ਇਸ ਤਰ੍ਹਾਂ ਨਾਲ ਤੁਹਾਨੂੰ ਲਗਾਤਾਰ ਇਸ ਉਪਾਅ ਨੂੰ 3 ਦਿਨ ਤੱਕ ਕਰਨਾ ਹੈ। ਤੇ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਇੱਕ ਵਾਰ ਵਿੱਚ ਇਸ ਦਾ ਨਤੀਜਾ ਤੁਹਾਨੂੰ ਮਿਲ ਜਾਵੇਗਾ। ਇਹ ਉਪਾਅ ਤੁਹਾਨੂੰ ਇਕਾਂਤ ਦੇ ਵਿੱਚ ਕਰਨਾ ਹੈ ਤੇ ਕਰਨਾ ਕਿਸ ਸਮੇਂ ਆ, ਥੋੜਾ ਜਿਹਾ ਸ਼ਾਮ ਦੇ ਸਮੇਂ ਦੇ ਵਿੱਚ ਇਸ ਉਪਾਅ ਨੂੰ ਕਰਨਾ ਹੈ। ਜਦੋਂ ਸੂਰਜ ਛਿਪ ਜਾਂਦਾ, ਇਸ ਦੇ ਬਾਅਦ ਤੁਸੀਂ ਕਦੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਚਲੋ ਜਾਣਦੇ ਹਾਂ ਕਿ ਉਪਾਅ ਕੀ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਥੇ ਲੈਣੀ ਹੈ ਥੋੜੀ ਜਿਹੀ ਪੀਲੀ ਸਰੋਂ, ਭਾਵ ਕਿ ਪੀਲੀ ਸਰੋਂ ਦੇ ਤੁਸੀਂ ਦਾਣੇ ਲੈਣੇ ਆ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਹ ਅੱਧੀ ਮੁੱਠੀ ਪੀਲੀ ਸਰੋਂ ਦੇ ਦਾਣੇ ਲੈ ਸਕਦੇ ਹੋ। ਇੱਕ ਮਿੱਟੀ ਦਾ ਦੀਵਾ ਲੈ ਲਓ, ਕੋਈ ਵੀ ਬਰਤਨ ਲੈ ਲਓ, ਤੁਸੀਂ ਇਹ ਪੀਲੀ ਸਰੋਂ ਦੇ ਦਾਣੇ ਜਿਸ ਦੇ ਵਿੱਚ ਜਲਾ ਸਕੋ। ਤਾਂ ਮਿੱਟੀ ਦਾ ਦੀਵਾ ਵੀ ਲੈ ਸਕਦੇ ਹੋ, ਕੋਈ ਕਟੋਰੀ ਜਾਂ ਪਲੇਟ ਵੀ ਲੈ ਸਕਦੇ ਹੋ ਤੇ ਨਾਲ ਹੀ ਨਾਲ ਤੁਸੀਂ ਲੈਣਾ ਇੱਕ ਵੱਡਾ ਕਪੂਰ।
ਛੋਟੇ ਹੋਣ ਤਾਂ ਤੁਸੀਂ 2 ਟੁਕੜੇ ਲੈ ਸਕਦੇ ਹੋ, ਜੇਕਰ ਵੱਡਾ ਕਪੂਰ ਹੋਵੇ ਤਾਂ ਤੁਸੀਂ ਇੱਕ ਕਪੂਰ ਹੀ ਕਾਫੀ ਹੈ। ਇਹ ਸਾਰੀਆਂ ਚੀਜ਼ਾਂ ਲੈ ਕੇ ਘਰ ਦੇ ਕਿਸੇ ਵੀ ਅਜਿਹੇ ਸਥਾਨ ਤੇ ਬੈਠਣਾ, ਅਜਿਹੇ ਕਮਰੇ ਵਿੱਚ ਜਾਂ ਸਥਾਨ ਤੇ ਬੈਠਣਾ ਹੈ ਜਿੱਥੇ ਤੁਸੀਂ ਇਹ ਉਪਾਅ ਕਰ ਸਕੋ। ਉਸ ਸਮੇਂ ਤੁਹਾਨੂੰ ਕੋਈ ਵੀ ਰੋਕ ਟੋਕ ਨਾ ਹੋਵੇ। ਉਪਾਅ ਕਰਦੇ ਸਮੇਂ ਤੁਹਾਨੂੰ ਕੋਈ ਵੀ ਡਿਸਟਰਬ ਨਾ ਕਰੇ, ਤੁਹਾਡੇ ਘਰ ਦਾ ਮੈਂਬਰ ਵੀ ਤੁਹਾਨੂੰ ਉਸ ਸਮੇਂ ਡਿਸਟਰਬ ਨਾ ਕਰੇ ਤੇ ਨਾ ਹੀ ਟੋਕੇ। ਇਸ ਚੀਜ਼ ਦਾ ਤੁਹਾਨੂੰ ਖਾਸ ਕਰਕੇ ਧਿਆਨ ਰੱਖਣਾ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਦੱਖਣ ਦਿਸ਼ਾ ਦੇ ਵਿੱਚ ਸਾਰਾ ਸਮਾਨ ਲੈ ਕੇ ਬੈਠ ਜਾਣਾ ਹੈ। ਕਹਿਣ ਦਾ ਭਾਵ ਕਿ ਜਿਹੜਾ ਤੁਹਾਡਾ ਫੇਸ ਹੈ ਉਹ ਫੇਸ ਦੱਖਣ ਦਿਸ਼ਾ ਦੇ ਵਿੱਚ ਹੋਣਾ ਚਾਹੀਦਾ ਹੈ। ਤੇ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਕੋਲ ਰੱਖ ਲੈਣੀਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਹੈ, ਜੋ ਕਪੂਰ ਤੁਸੀਂ ਲਿਆ ਏ ਉਸ ਨੂੰ ਚਾਹੇ ਤਾਂ ਮਿੱਟੀ ਦੇ ਦੀਵੇ ਦੇ ਵਿੱਚ ਲਾਓ ਜਾਂ ਜੋ ਵੀ ਤੁਸੀਂ ਪਲੇਟ ਲੈ ਰੱਖੀ ਏ ਉਸ ਦੇ ਅੰਦਰ ਰੱਖ ਕੇ ਤੁਹਾਨੂੰ ਸਭ ਤੋਂ ਪਹਿਲਾਂ ਕਪੂਰ ਨੂੰ ਤੁਸੀਂ ਜਲਾ ਲੈਣਾ ਹੈ ਤੇ ਉਸ ਦੇ ਬਾਅਦ ਹੀ ਤੁਹਾਨੂੰ ਇਹ ਉਪਾਅ ਕਰਨਾ ਹੈ। ਸਭ ਤੋਂ ਪਹਿਲਾਂ ਕਪੂਰ ਜਲਾ ਕੇ ਰੱਖ ਲਓ। ਹੁਣ ਜੋ ਪੀਲੀ ਸਰੋਂ ਦੇ ਦਾਣੇ ਨੇ ਉਹਨੂੰ ਸਿੱਧੇ ਹਥੇਲੀ ਤੇ ਰੱਖ ਕੇ ਮੁੱਠੀ ਨੂੰ ਬੰਦ ਕਰ ਲੈਣਾ ਹੈ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਆਪਣੇ ਸਿਰ ਦੇ ਉੱਪਰੋਂ ਪੀਲੀ ਸਰੋਂ ਦੇ ਦਾਣਿਆਂ ਨੂੰ 7 ਵਾਰ ਵਾਰਨਾ ਹੈ ਤੇ 7 ਵਾਰ ਵਾਰ ਸਕਦੇ ਹੋ, ਚਾਹੇ ਤਾਂ ਤੁਸੀਂ 5 ਵਾਰ ਵੀ ਵਾਰ ਸਕਦੇ ਹੋ। ਕਿਵੇਂ ਵਾਰਨਾ ਹੈ? ਉਲਟੀ ਦਿਸ਼ਾ ਦੇ ਵਿੱਚ ਵਾਰਨਾ ਹੈ। ਕਹਿਣ ਦਾ ਭਾਵ ਕਿ ਐਂਟੀ ਕਲੋਕਵਾਈਜ਼ 7 ਵਾਰ ਇਸ ਨੂੰ ਤੁਹਾਨੂੰ ਆਪਣੇ ਸਿਰ ਤੋਂ ਵਾਰਨਾ ਹੈ। ਤੇ ਜੋ ਕਪੂਰ ਜਲ ਰਿਹਾ ਉਹ ਚੱਲਦੇ ਹੋਏ ਕਪੂਰ ਦੇ ਵਿੱਚ ਹੌਲੀ ਹੌਲੀ ਕਰਕੇ ਸਾਰੇ ਸਰੋਂ ਦੇ ਜੋ ਦਾਣੇ ਨੇ ਉਹ ਤੁਸੀਂ ਪਾ ਦੇਣੇ ਨੇ। ਹੌਲੀ ਹੌਲੀ ਕਰਕੇ ਹੀ, ਥੋੜਾ ਥੋੜਾ ਕਰਕੇ ਹੀ ਕਪੂਰ ਦੇ ਨਾਲ ਦਾਣਿਆਂ ਨੂੰ ਤੁਸੀਂ ਜਲਾਉਣਾ ਹੈ। ਕਪੂਰ ਜੇਕਰ ਘੱਟ ਏ ਤਾਂ ਉਸ ਨੂੰ ਤੁਸੀਂ ਹੋਰ ਵੀ ਲੈ ਸਕਦੇ ਹੋ। ਦਾਣੇ ਦੇਖੋ ਚਟਕਣਗੇ। ਤੁਸੀਂ ਕੀ ਕਰਨਾ ਹੈ ਕਿ ਜੇਕਰ ਕਪੂਰ ਘੱਟ ਏ ਤਾਂ ਹੋਰ ਪਾ ਦਿਓ, ਉਸ ਦੇ ਅੰਦਰ ਜਲਾ ਦਿਓ, ਕਿਉਂਕਿ ਅੱਗ ਬੁਝਣੀ ਨਹੀਂ ਚਾਹੀਦੀ। ਜਦੋਂ ਤੱਕ ਤੁਸੀਂ ਪੀਲੀ ਸਰੋਂ ਦੇ ਦਾਣੇ ਜਲਾਉਂਦੇ ਰਹੋਗੇ ਉਸ ਸਮੇਂ ਤੁਸੀਂ ਬੋਲਣਾ ਹੈ ਸ਼ਤਰੂ ਨਾਸ਼, ਸ਼ਤਰੂ ਨਾਸ਼, ਸ਼ਤਰੂ ਨਾਸ਼, ਤੇ ਇਹ ਤੁਸੀਂ 3 ਵਾਰ ਬੋਲਣਾ ਹੈ। ਤੇ ਸਾਰੇ ਜਿੰਨੇ ਵੀ ਸਰੋਂ ਦੇ ਦਾਣੇ ਨੇ ਕਪੂਰ ਦੇ ਨਾਲ ਤੁਹਾਨੂੰ ਉਸ ਨੂੰ ਚੰਗੀ ਤਰ੍ਹਾਂ ਨਾਲ ਜਲਾ ਦੇਣਾ ਹੈ। ਤੇ ਜਦੋਂ ਸਾਰੇ ਸਰੋਂ ਦੇ ਦਾਣੇ ਜਲ ਜਾਣਗੇ, ਕਪੂਰ ਵੀ ਜਲ ਜਾਵੇਗਾ ਤੇ ਉਸ ਸਮੇਂ ਥੋੜਾ ਠੰਡਾ ਹੋਣ ਦਿਓ। ਪੀਲੀ ਸਰੋਂ ਦੀ ਤਾਂ ਰਾਖ ਹੋ ਜਾਵੇਗੀ, ਕਿਉਂਕਿ ਕਪੂਰ ਤਾਂ ਜਲ ਕੇ ਸਾਰਾ ਉੱਡ ਜਾਵੇਗਾ। ਪੀਲੀ ਸਰੋਂ ਦੀ ਜੋ ਵੀ ਰਾਖ ਹੋਵੇਗੀ ਉਸ ਨੂੰ ਤੁਹਾਨੂੰ ਕਿਤੇ ਵੀ ਆਸ-ਪਾਸ ਜੋ ਚੁਰਾਹਾ ਹੋਵੇ ਉੱਥੇ ਜਾ ਕੇ ਸੁੱਟ ਆਉਣਾ ਹੈ। ਚੁਰਾਹਾ ਨਹੀਂ ਹੈ ਤਾਂ ਤੁਸੀਂ ਕਿਸੇ ਵੀ ਸੁਨਸਾਨ ਸਥਾਨ ਹੋਵੇ ਉੱਥੇ ਤੁਸੀਂ ਸੁੱਟ ਕੇ ਆ ਸਕਦੇ ਹੋ। ਹਾਂ, ਪਿੱਛੇ ਮੁੜ ਕੇ ਤੁਸੀਂ ਬਿਲਕੁਲ ਵੀ ਨਹੀਂ ਦੇਖਣਾ ਤੇ ਘਰ ਆਉਣ ਤੋਂ ਬਾਅਦ ਹੱਥ ਪੈਰ ਧੋ ਲੈਣੇ ਨੇ। ਘਰ ਦੇ ਵਿੱਚ ਆਉਣ ਤੋਂ ਬਾਅਦ ਅਜਿਹਾ ਨਹੀਂ ਕਿ ਬਹੁਤ ਜ਼ਿਆਦਾ ਤੁਸੀਂ ਦੂਰ ਜਾਣਾ ਹੈ, ਘਰ ਤੋਂ ਥੋੜਾ ਹੀ ਤੁਸੀਂ ਦੂਰ ਜਾਓ ਤੇ ਇਸ ਦੀ ਰਾਖ ਨੂੰ ਸੁੱਟ ਕੇ ਆ ਜਾਣਾ ਹੈ। ਇੰਨਾ ਧਿਆਨ ਰੱਖੋ ਕਿ ਕਿਸੇ ਦੇ ਪੈਰ ਦੇ ਵਿੱਚ ਨਾ ਆਵੇ। ਘਰ ਆ ਕੇ ਤੁਹਾਨੂੰ ਬਸ ਹੱਥ ਪੈਰ ਧੋ ਲੈਣਾ ਹੈ ਤੇ 3 ਦਿਨ ਲਗਾਤਾਰ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸਤਰੀਆਂ ਤੇ ਪੁਰਸ਼ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਇਹ ਉਪਾਅ ਅਜਿਹਾ ਹੈ ਕਿ ਦੁਸ਼ਮਣ ਨੂੰ ਵੀ ਸਮਾਪਤ ਕਰੇਗਾ ਤੇ ਦੁਸ਼ਮਣ ਨੂੰ ਜੜ ਤੋਂ ਖਤਮ ਕਰਦਾ ਹੈ ਤੇ ਦੁਸ਼ਮਣ ਦਾ ਕੀਤਾ ਕਰਾਇਆ ਵੀ ਖਤਮ ਹੋ ਜਾਂਦਾ ਇਸ ਉਪਾਅ ਨੂੰ ਕਰਨ ਦੇ ਨਾਲ। ਕਹਿਣ ਦਾ ਭਾਵ ਕਿ ਜੋ ਵੀ ਜਾਦੂ ਟੂਣਾ ਤਾਂਤਰਿਕ ਕਿਰਿਆ ਤੁਹਾਡੇ ਉੱਪਰ, ਤੁਹਾਡੇ ਵਪਾਰ ਦੇ ਉੱਪਰ ਜਾਂ ਪੈਸੇ ਦੇ ਉੱਪਰ ਕਿਸੇ ਨੇ ਕਰਵਾ ਰੱਖੀ ਹੈ ਤਾਂ ਇਹ ਤੁਰੰਤ ਹੀ ਹਟ ਜਾਵੇਗੀ। ਦੂਸਰੀ ਚੀਜ਼, ਘਰ ਵਿੱਚ ਪੈਸਾ ਬਹੁਤ ਤੇਜ਼ੀ ਦੇ ਨਾਲ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਪੀਲੀ ਸਰੋਂ ਦੇ ਦਾਣੇ ਮਾਂ ਲਕਸ਼ਮੀ ਨੂੰ ਵੀ ਪ੍ਰਸੰਨ ਕਰਦੇ ਆ, ਤਾਂ ਜੋ ਲੋਕ ਧਨ ਨੂੰ ਲੈ ਕੇ ਪਰੇਸ਼ਾਨ ਨੇ, ਕਰਜ਼ ਤੋਂ ਪਰੇਸ਼ਾਨ ਨੇ, ਉਹ ਲੋਕ ਵੀ ਇਸ ਉਪਾਅ ਨੂੰ ਕਰ ਸਕਦੇ ਆ। ਤਾਂ ਬਹੁਤ ਚੰਗੀ ਤਰ੍ਹਾਂ ਨਾਲ ਉਪਾਅ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ। ਬਾਕੀ ਕੋਈ ਵੀ ਜਾਣਕਾਰੀ ਜੇਕਰ ਪੁੱਛਣੀ ਹੋਵੇ ਤਾਂ ਕਮੈਂਟ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਪੀਲੀ ਸਰੋਂ ਦਾ ਉਪਾਅ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਉਪਾਅ ਦੇ ਨਾਲ।